ਬੰਦੀ ਸਿੰਘ ਜਿਹੜੇ ਸਾਡੇ ਚਾਲੀ ਸਾਲ ਤੋਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਵੀਹ ਵੀਹ ਸਾਲ ਉੱਪਰ ਹੋ ਗਏ ਨੇ ਅੰਦਰ ਬੈਠੇ ਨੂੰ। ਤੇ ਇਹ ਸੰਘਰਸ਼ ਜਿਹੜਾ ਉਹ ਬਾਪੂ ਸੂਰਤ ਸਿੰਘ ਭੁੱਖ ਹੜਤਾਲ ਤੇ ਬੈਠਾ, ਜਿਹੜਾ ਅੱਜ ਵੀ ਸਰਕਾਰ ਦੀ ਕੈਦ ਦੇ ਵਿੱਚ ਹੈ, ਸਰਕਾਰ ਨੇ ਉਹਨੂੰ ਕੈਦ ਕਰਕੇ ਰੱਖਿਆ ਹੋਇਆ ਹੈ।
ਹੂੰ ਹੂੰ ਹੂੰ
ਤੇ ਹੁਣ ਕੌਮੀ ਇਨਸਾਫ ਮੋਰਚਾ ਲੱਗਾ ਬੰਦੀ ਸਿੰਘਾਂ ਦੀ ਰਿਹਾਈਆਂ ਵਾਸਤੇ।
ਜੋ ਰਾਮ ਰਹੀਮ ਆ, ਉਹਨੂੰ ਹਰ ਵਾਰ ਪਰੋਲ ਦਿੱਤੀ ਜਾ ਰਹੀ ਆ, ਔਰ ਜੋ ਬੰਦੀ ਸਿੰਘ ਆ ਪਿਛਲੇ ਲੰਮੇ ਸਮੇਂ ਤੋਂ ਸਜ਼ਾਵਾਂ ਕੱਟ ਚੁੱਕੇ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ।
ਧਰਮ ਨੂੰ ਮੰਨਣ ਵਾਲੇ ਉਹਨਾਂ ਨੂੰ ਤਾਂ ਛੱਡਿਆ ਨਹੀਂ ਜਾ ਰਿਹਾ। ਇੱਕ ਬਲਾਤਕਾਰੀ ਜਿਹੜਾ ਨਾਬਾਲਗ ਲੜਕੀਆਂ ਨਾਲ ਬਲਾਤਕਾਰ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ, ਜਿਹੜਾ ਹਰ ਇੱਕ ਪੱਖ ਤੋਂ ਆਪਣਾ ਜਿਹੜਾ ਹੈਗਾ ਉਹਨੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੱਪੀਆਂ, ਹਰ ਇੱਕ ਪਾਸ ਤੋਂ ਕਰਪਟ ਬੰਦਾ ਹੈ, ਉਹਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ। ਉਹਦੀ ਇਸ ਸਰਕਾਰ ਦੀ ਇਹ ਗਲਤ ਨੀਤੀਆਂ ਕਾਰਨ ਇਹ ਸਭ ਕੁਝ ਹੋ ਰਿਹਾ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਅਸੀਂ ਸਤਾਨਵੇਂ ਪਰਸੈਂਟ ਸਤਾਸੀ ਪਰਸੈਂਟ ਸਾਡੀ ਕੁਰਬਾਨੀ ਹੈ। ਸਾਡੇ ਨਾਲ ਵਾਅਦੇ ਕੀਤੇ ਗਏ, ਤੁਹਾਨੂੰ ਵੱਧ ਅਧਿਕਾਰ ਦੇਵਾਂਗੇ, ਤੁਹਾਨੂੰ ਰਹਿਣ ਨੂੰ ਖਿੱਤਾ ਦੇਵਾਂਗੇ। ਉਹ ਸਾਰੇ ਵਾਅਦਿਆਂ ਤੋਂ ਮੁੱਕਰ ਕੇ ਇਹਨਾਂ ਲੋਕਾਂ ਨੇ ਸਾਡੇ ਨਾਲ ਇੱਕ ਗੁਲਾਮੀ ਦਾ ਅਹਿਸਾਸ ਕਰਾ ਰਹੇ ਸਾਨੂੰ ਇਹ।
ਦੋਸਤੋ, ਜੀਦੇ ਟੋਲ ਪਲਾਜ਼ੇ ਤੇ ਖੜੇ ਹੋਏ ਆ। ਅੱਜ ਕੌਮੀ ਇਨਸਾਫ ਮੋਰਚੇ ਦੀ ਹਮਾਇਤ ਤੇ ਕੁਝ ਸਿੱਖ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਨੇ ਇੱਥੇ ਟੋਲ ਪਲਾਜ਼ਾ ਕੁਝ ਸਮੇਂ ਦੇ ਲਈ ਬੰਦ ਕੀਤਾ ਹੋਇਆ ਸੀਗਾ। ਤਾਂ ਆਪਾਂ ਜਾਣਦੇ ਹਾਂ ਕਿ ਉਹਨਾਂ ਦੇ ਕੀ ਮੰਗਾਂ ਮਸਲੇ ਨੇ। ਸਾਡੇ ਨਾਲ ਕੁਝ ਆਗੂ ਆ ਜਿਹੜੇ ਉਸ ਮੋਰਚੇ ਦੇ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੀ ਮੰਗਾਂ ਮਸਲੇ ਨੇ ਤੁਹਾਡੇ ਅੱਜ?
ਬੰਦੀ ਸਿੰਘ ਜਿਹੜੇ ਸਾਡੇ ਚਾਲੀ ਸਾਲ ਤੋਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਵੀਹ ਵੀਹ ਸਾਲ ਉੱਪਰ ਹੋ ਗਏ ਨੇ ਅੰਦਰ ਬੈਠੇ ਨੂੰ। ਤੇ ਇਹ ਸੰਘਰਸ਼ ਜਿਹੜਾ ਉਹ ਇੱਕ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਇੱਕ ਲੜੀ ਹੈ। ਪਹਿਲਾਂ ਸ਼ੁਰੂ ਹੋਇਆ ਗੁਰਬਖਸ਼ ਸਿੰਘ ਨੇ ਸ਼ਹੀਦੀ ਦਿੱਤੀ ਇਹਨਾਂ ਦੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਵਾਸਤੇ। ਗੁਰਬਖਸ਼ ਸਿੰਘ ਤੋਂ ਅੱਗੇ ਬਾਪੂ ਸੂਰਤ ਸਿੰਘ ਭੁੱਖ ਹੜਤਾਲ ਤੇ ਬੈਠਾ, ਜਿਹੜਾ ਅੱਜ ਵੀ ਸਰਕਾਰ ਦੀ ਕੈਦ ਦੇ ਵਿੱਚ ਹੈ, ਸਰਕਾਰ ਨੇ ਉਹਨੂੰ ਕੈਦ ਕਰਕੇ ਰੱਖਿਆ ਹੋਇਆ ਹੈ।
ਹੂੰ ਹੂੰ ਹੂੰ
ਤੇ ਹੁਣ ਕੌਮੀ ਇਨਸਾਫ ਮੋਰਚਾ ਲੱਗਾ ਬੰਦੀ ਸਿੰਘਾਂ ਦੀ ਰਿਹਾਈਆਂ ਵਾਸਤੇ।
ਹੂੰ
ਕੌਮੀ ਇਨਸਾਫ ਮੋਰਚੇ ਨੇ ਇਹ ਕਾਲ ਦਿੱਤੀ ਸੀਗੀ ਕਿ ਤਿੰਨ ਘੰਟਿਆਂ ਲਈ ਟੋਲ ਪਲਾਜ਼ੇ ਜਿਹੜੇ ਬੰਦ ਕੀਤੇ ਜਾਣ।
ਹੂੰ
ਇਸ ਕਰਕੇ ਅਸੀਂ ਅੱਜ ਚੀਦੇ ਵਾਲਾ ਟੋਲ ਪਲਾਜ਼ਾ ਜਿਹੜਾ ਸਾਰੀਆਂ ਸਿੱਖ ਜਥੇਬੰਦੀਆਂ, ਕਿਸਾਨ ਯੂਨੀਅਨਾਂ ਸਾਰਿਆਂ ਨੇ ਰਲ ਕੇ ਹੁਣ ਤੱਕ ਬੰਦ ਕੀਤਾ।
ਹੂੰ ਦੂਜੇ ਪਾਸੇ ਲਗਾਤਾਰ ਕਦੇ ਪੰਜਾਹ ਦਿਨਾਂ ਬਾਅਦ, ਕਦੇ ਚਾਲੀ ਦਿਨਾਂ ਬਾਅਦ ਜੋ ਰਾਮ ਰਹੀਮ ਆ, ਉਹਨੂੰ ਹਰ ਵਾਰ ਪਰੋਲ ਦਿੱਤੀ ਜਾ ਰਹੀ ਆ, ਔਰ ਜੋ ਬੰਦੀ ਸਿੰਘ ਆ ਪਿਛਲੇ ਲੰਮੇ ਸਮੇਂ ਤੋਂ ਸਜ਼ਾਵਾਂ ਕੱਟ ਚੁੱਕੇ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਤੁਸੀਂ ਇਹ ਸਾਰੇ ਪ੍ਰੋਗਰਾਮ ਨੂੰ ਜੋ ਸਰਕਾਰ ਕਰ ਰਹੀ ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਜ਼ਿਆਦਾ ਅੱਤ ਘਿਨਾਉਣੀ ਗੱਲ ਹੈ ਇਹ ਵੀ ਇੱਕ ਤਾਂ ਇਨਸਾਨ ਇਨਸਾਨੀਅਤ ਦੀ ਸੇਵਾ ਕਰਨ ਵਾਲੇ, ਧਰਮ ਨੂੰ ਮੰਨਣ ਵਾਲੇ, ਉਹਨਾਂ ਨੂੰ ਤਾਂ ਛੱਡਿਆ ਨਹੀਂ ਜਾ ਰਿਹਾ। ਇੱਕ ਬਲਾਤਕਾਰੀ ਜਿਹੜਾ ਨਾਬਾਲਗ ਲੜਕੀਆਂ ਨਾਲ ਬਲਾਤਕਾਰ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ, ਜਿਹੜਾ ਹਰ ਇੱਕ ਪੱਖ ਤੋਂ ਆਪਣਾ ਜਿਹੜਾ ਹੈਗਾ ਉਹਨੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੱਪੀਆਂ, ਹਰ ਇੱਕ ਪਾਸ ਤੋਂ ਕਰਪਟ ਬੰਦਾ ਹੈ, ਉਹਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ। ਉਹਦੀ ਇਸ ਸਰਕਾਰ ਦੀ ਇਹ ਗਲਤ ਨੀਤੀਆਂ ਕਾਰਨ ਇਹ ਸਭ ਕੁਝ ਹੋ ਰਿਹਾ।
ਬਾਬਾ ਜੀ, ਦੂਜੇ ਪਾਸੇ ਸਰਕਾਰ ਇਹ ਕਹਿ ਰਹੀ ਆ ਕਿ ਅਸੀਂ ਅਯੁੱਧਿਆ ਦੇ ਵਿੱਚ ਜੋ ਰਾਮ ਮੰਦਿਰ ਦਾ ਉਦਘਾਟਨ ਕਰ ਰਹੇ ਆ, ਉੱਥੇ ਪ੍ਰਾਣ ਪ੍ਰਤਿਸ਼ਠਾ ਕਰ ਰਹੇ ਆ, ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਦੇ ਉੱਪਰ ਜਦੋਂ ਦਮਨ ਕੀਤਾ ਜਾ ਰਿਹਾ, ਜਿਹੜੇ ਲੋਕ ਇਸ ਗਲਤ ਨੀਤੀਆਂ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਲਗਾਤਾਰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ, ਕਿਵੇਂ ਦੇਖਦੇ ਹੋ?
ਇਹ ਅੱਜ ਤੋਂ ਨਹੀਂ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਅਸੀਂ ਸਤਾਨਵੇਂ ਪਰਸੈਂਟ ਸਤਾਸੀ ਪਰਸੈਂਟ ਸਾਡੀ ਕੁਰਬਾਨੀ ਹੈ। ਸਾਡੇ ਨਾਲ ਵਾਅਦੇ ਕੀਤੇ ਗਏ, ਤੁਹਾਨੂੰ ਵੱਧ ਅਧਿਕਾਰ ਦੇਵਾਂਗੇ, ਤੁਹਾਨੂੰ ਰਹਿਣ ਨੂੰ ਖਿੱਤਾ ਦੇਵਾਂਗੇ, ਉਹ ਸਾਰੇ ਵਾਅਦਿਆਂ ਤੋਂ ਮੁੱਕਰ ਕੇ ਇਹਨਾਂ ਲੋਕਾਂ ਨੇ ਸਾਡੇ ਨਾਲ ਇੱਕ ਗੁਲਾਮੀ ਦਾ ਅਹਿਸਾਸ ਕਰਾ ਰਹੇ ਸਾਨੂੰ ਇਹ ਵੀ ਤੁਸੀਂ ਗੁਲਾਮ ਹੋ। ਅਤੇ ਜਦੋਂ ਕਿ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਅਸੀਂ ਹਾਂ, ਸਾਡੀਆਂ ਕੁਰਬਾਨੀਆਂ ਵੱਧ ਹੈ, ਦੇਸ਼ ਦੇ ਅਸੀਂ ਸਹੀ ਮਾਲਕ ਅਸੀਂ ਆਂਗੇ। ਇਸ ਕਰਕੇ ਸਾਡੇ 'ਤੇ ਅੱਤਿਆਚਾਰ ਅਤੇ ਗੁਲਾਮੀ ਦਾ ਵਤੀਰਾ ਜਿਹੜਾ ਸਰਕਾਰਾਂ ਦਾ ਬਹੁਤ ਨਿੰਦਣਯੋਗ ਹੈ।
ਦੂਜੇ ਪਾਸੇ ਪੰਜਾਬ ਦੇ ਵਿੱਚ ਲਗਾਤਾਰ ਆ ਜਿਹੜਾ ਉਹ ਚੋਣਾਂ ਦਾ ਪ੍ਰਚਾਰ ਹੁਣ ਜ਼ੋਰਾਂ ਤੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ।
ਹਾਂਜੀ,
ਕੀ ਜੋ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਆਉਣਗੇ ਇਹਨਾਂ ਦੇ ਲੀਡਰ, ਕੀ ਇਸੇ ਤਰ੍ਹਾਂ ਜੋ ਤੁਹਾਡੀਆਂ ਹੁਣ ਮੰਗਾਂ ਉਹਨਾਂ ਨੂੰ ਇਹ ਸਵਾਲ ਕਰੋਗੇ ਵੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ?
ਅਸੀਂ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਦੇ ਸਵਾਲ ਹੀ ਨਹੀਂ ਕਰਾਂਗੇ, ਬਲਕਿ ਉਹਨਾਂ ਦਾ ਬਦਲਾਅ ਲਿਆਵਾਂਗੇ, ਚੰਗੇ ਬੰਦਿਆਂ ਨੂੰ ਅੱਗੇ ਲਿਆਵਾਂਗੇ। ਇਹਨਾਂ ਨੂੰ ਜਿਵੇਂ ਉਹ ਸੁਖਬੀਰ ਬਾਦਲ ਕੇ ਲਾਏ ਗੁੱਠੇ ਐਂ ਲਾਵਾਂਗੇ।
ਭਗਵੰਤ ਮਾਨ ਕਹਿੰਦਾ ਸੀ ਮੈਂ ਲੋਕਾਂ ਦਾ ਚਹੇਤਾ ਮੰਤਰੀ ਬਣ ਕੇ ਲੋਕਾਂ ਦੇ ਸਾਹਮਣੇ ਆਊਂਗਾ ਔਰ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਜਾਂ ਕੁਝ ਹੋਰ ਜੋ ਵੀ ਧਾਰਮਿਕ ਮਸਲੇ ਆ ਸਾਰੇ ਹੱਲ ਕਰੂੰਗਾ। ਕੀ ਲੱਗਦਾ ਕੀਤੇ ਹੱਲ ਉਹਨੇ?
ਉਹ ਜੇ ਮੈਂ ਕਹਿੰਦਾ ਵੀ ਭੰਡ ਬੰਦੇ ਹੁੰਦੇ ਨੇ ਜਿਹੜੇ ਭੰਡ, ਉਹਨਾਂ ਚੋਂ ਆ ਉਹ। ਉਹ ਇੱਥੇ ਕੁਛ ਕਹਿੰਦਾ, ਉੱਥੇ ਜਾ ਕੇ ਫੇਰ ਮੁੱਕਰ ਜਾਂਦਾ। ਉਹਦਾ ਸਾਡੇ ਵਿੱਚ ਆ ਕੇ ਕਹਿੰਦਾ ਹੁੰਦਾ ਸੀ ਮੈਂ ਬੰਦੀ ਸਿੰਘ ਰਿਹਾ ਕਰੂੰਗਾ, ਮੈਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਊਂ। ਕੀਤਾ ਕੀ ਅੱਜ ਤੱਕ ਉਹਨੇ? ਕਿਹਨੂੰ ਫੜਿਆ? ਕਿਹਦੇ ਕਿਹੜਾ ਅੰਦਰ ਕਰਿਆ ਉਹਨੇ ਫੜ ਕੇ? ਕਿਹੜੇ ਉਹਨੇ ਨਸ਼ੇ ਬੰਦ ਕਰਾਏ ਜਿਹੜੇ ਕਹਿੰਦਾ ਸੀ ਮੈਂ ਨਸ਼ੇ ਬੰਦ ਦੋ ਦਿਨਾਂ 'ਚ ਕਰਾ ਦੂੰਗਾ? ਇਸ ਕਰਕੇ ਉਹ ਭੰਡ ਬੰਦਾ ਝੂਠ ਬੋਲਦਾ, ਝੂਠ ਬੋਲ ਕੇ ਅੱਗੇ ਆਇਆ ਵਾ, ਅਗਾਂਹ ਉਹ ਅੱਗੇ ਨਹੀਂ ਆ ਸਕਦਾ।
ਕੁਲਤਾਰ ਸਿੰਘ ਸੰਧਵਾਂ ਨੇ ਬਰਗਾੜੀ ਮੋਰਚੇ ਦੇ ਵਿੱਚ ਆ ਕੇ ਸਹੁੰ ਖਾਧੀ ਸੀ ਕਿ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਆ ਜਿਹੜਾ ਉਹ ਬੰਦੀ ਸਿੰਘਾਂ ਨੂੰ ਅਸੀਂ ਰਿਹਾ, ਸੌਰੀ ਕੁਲਤਾਰ ਸਿੰਘ ਸੰਧਵਾਂ ਨੇ ਬਰਗਾੜੀ ਮੋਰਚੇ ਦੇ ਵਿੱਚ ਆ ਕੇ ਸਹੁੰ ਖਾਧੀ ਸੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਆ ਜਿਹੜੇ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ ਉਹਨਾਂ ਨੂੰ ਅਸੀਂ ਫੜ ਕੇ ਜੇਲ੍ਹ ਡੱਕ ਦਿਆਂਗੇ। ਕੀ ਡੱਕੇ ਗਏ ਬੰਦੇ ਉਹ?
ਕੋਈ ਨਹੀਂ ਡੱਕਿਆ ਗਿਆ, ਕੋਈ ਇਨਸਾਫ ਨਹੀਂ ਹੋਇਆ ਅਜੇ ਤੱਕ। ਸਾਰੇ ਦੇ ਸਾਰੇ ਸਰ ਉੱਥੇ ਜਾ ਕੇ ਮੁੱਕਰ ਜਾਂਦੇ ਨੇ, ਜਦੋਂ ਸਰਕਾਰ ਬਣ ਜਾਂਦੀ ਆ ਉਦੋਂ ਮੁੱਕਰ ਜਾਂਦੇ ਨੇ। ਇੱਥੇ ਹੋਰ ਗੱਲਾਂ ਕਰਦੇ ਹੁੰਦੇ ਆ, ਉੱਥੇ ਜਾ ਕੇ ਹੋਰ ਇਹਨਾਂ ਦਾ ਰਵੱਈਆ ਹੋ ਜਾਂਦਾ ਹੈਗਾ।
ਬਾਬਾ ਜੀ, ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਦੀ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋ ਸਕਦੇ ਆ?
ਅਸੀਂ ਦੇਖੋ ਉਹਨਾਂ ਨੂੰ ਬਾਹਰ ਕਰਾਉਣ ਵਾਸਤੇ, ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਆਪਣੀ ਜੀ ਜਾਨ ਲਾ ਦੇਂਗੇ, ਕੁਰਬਾਨੀਆਂ ਤੱਕ ਦੇ ਦਿਆਂਗੇ। ਅਸੀਂ ਪਿੱਛੇ ਨਹੀਂ ਹਟਾਂਗੇ। ਉਹਨਾਂ ਨੇ ਸਾਡੇ ਵਾਸਤੇ ਕੀਤਾ ਜੋ ਕੁਛ ਕੀਤਾ ਹੈ, ਕੌਮ ਵਾਸਤੇ ਕੀਤਾ ਹੈ। ਇਸ ਕਰਕੇ ਅਸੀਂ ਵੀ ਕੌਮ ਦੇ ਇੱਕ ਨਿਮਾਣੇ ਸੇਵਕ ਹਾਂ, ਅਸੀਂ ਆਪਣੀ ਜੀ ਜਾਨ ਲਾ ਦਿਆਂਗੇ, ਇੱਥੋਂ ਤੱਕ ਕਿ ਸ਼ਹੀਦੀਆਂ ਪਾਉਣ ਨੂੰ ਵੀ ਤਿਆਰ ਹਾਂ।
ਦੀ ਸਰਕਾਰ ਦੋ ਹਜ਼ਾਰ ਚੌਦਾਂ ਤੋਂ ਸੱਤਾ ਦੇ ਵਿੱਚ ਆਈ ਆ ਔਰ ਲਗਾਤਾਰ ਆ ਜੋ ਆਪਦਾ ਫਾਸ਼ੀਵਾਦੀ ਹੱਲਾ, ਆਪਾਂ ਕਹਿ ਸਕਦੇ ਹਾਂ ਕਿ ਲਗਾਤਾਰ ਸਰਕਾਰ ਇੱਕ ਰਾਸ਼ਟਰ ਨੂੰ ਇੱਕ ਇਸੇ ਦੇਸ਼ ਦੇ ਵਿੱਚ ਇੱਕ ਇੱਕ ਲੋਕਾਂ ਦਾ ਰਾਜ, ਭਾਵ ਕਿ ਉਹ ਕਹਿੰਦੇ ਆ ਕਿ ਅਸੀਂ ਹਿੰਦੂਆਂ ਦਾ ਰਾਜ ਲੈ ਕੇ ਆਉਣਾ, ਲਗਾਤਾਰ ਆਪਦਾ ਫਾਸ਼ੀਵਾਦੀ ਹੱਲਾ ਜਿਹੜਾ ਉਹ ਲੋਕਾਂ ਦੇ ਉੱਪਰ ਥੋਪ ਰਹੀ ਹੈ, ਕਿਵੇਂ ਦੇਖਦੇ ਹੋ?
ਮੋਦੀ ਸਰਕਾਰ ਤਾਂ ਪੂਰੀ ਬੇਕਾਰ ਗਰਕ ਗਈ ਆ ਤੇ ਉਹਨੇ ਪੰਜਾਬ ਲਈ ਤਾਂ ਕੁਛ ਨਹੀਂ ਸੋਚਿਆ ਗਾ। ਪਹਿਲਾਂ ਦੇਖੋ ਅ, ਨੋਟਬੰਦੀ ਕੀਤੀ, ਉਦੋਂ ਪੰਜਾਬ ਕਿੰਨਾ ਪਿੱਛੇ ਆ ਗਿਆ, ਤੇ ਫਿਰ ਕਰੋਨਾ ਚਲਾਤਾ ਉਹਨੇ ਉਹਨੇ ਉਦੋਂ ਪਿੱਛੇ ਪੰਜਾਬ ਨੂੰ ਗਰਕ ਕਰਤਾ ਜਮਾਂ, ਤੇ ਉਹ ਪੰਜਾਬ ਬਾਰੇ ਮੋਦੀ ਸਰਕਾਰ ਦਾ ਕੁਛ ਵੀ ਨਹੀਂ ਸੋਚ ਰਹੀ।
ਨਹੀਂ, ਜਿਵੇਂ ਕਿਸਾਨ ਜਥੇਬੰਦੀਆਂ ਨੇ ਖੇਤੀ ਕਾਨੂੰਨ ਰੱਦ ਕਰਾ ਕੇ, ਕਿਉਂਕਿ ਮੋਦੀ ਕਹਿੰਦਾ ਹੁੰਦਾ ਸੀਗਾ ਕਿ ਹਮ ਹੈ ਤਾਂ ਮੁਮਕਿਨ ਹੈ, ਵੀ ਜੋ ਅਸੀਂ ਕਹਿਤਾ ਅਸੀਂ ਵਾਪਸ ਨਹੀਂ ਹੁੰਦੇ, ਕੀ ਲੱਗਦਾ ਵੀ ਮੋਦੀ ਸਰਕਾਰ ਨੂੰ ਜੋ ਹੁਣ ਸੰਘਰਸ਼ ਚੱਲ ਰਿਹਾ ਗੋਡੇ ਪਰਨੇ ਹੋਣਾ ਪਊਗਾ ਜਾਂ?
ਹਾਂਜੀ, ਉਹਨੂੰ ਮ- ਮੰਨਣੀਆਂ ਪੈਣਗੀਆਂ ਪੰਜਾਬ ਦੀਆਂ ਮੰਗਾਂ ਸਾਰੀਆਂ।